ਪੰਜਾਬ ਸਰਕਾਰ ਨੂੰ ਇਹ ਸਵਾਲ ਹੈਗਾ ਵੀ ਉਹ ਅੱਜ ਕਿਸ ਪਾਸੇ ਖੜੇ ਨੇ। ਫਿਰ ਦੇਖੋ, ਇਹ ਤਾਂ ਕਿੰਨੀ ਹਾਸੋਹੀਣੀ ਗੱਲ ਹੈ ਨਾ, ਤੁਸੀਂ ਇੱਥੇ ਆ ਰਹੇ ਹੋ ਸਟੇਜ ਤੇ ਹਮਾਇਤ ਕਰਨ ਲਈ ਸੰਘਰਸ਼ ਦੇ, ਹੈ ਨਾ, ਜੋ ਸੰਘਰਸ਼ ਦੇ ਲੋਕਾਂ ਨੂੰ ਦਬਾ ਰਹੇ ਨੇ, ਤੁਸੀਂ ਉਹਨਾਂ ਦੀ ਮਦਦ ਕਰ ਰਹੇ ਹੋ। ਮੋਰਚੇ ਵੱਲੋਂ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਸੀਗੀ ਵੀ ਅਸੀਂ ਪੰਜਾਬ ਪੁਲਿਸ ਦੀ ਸਖਤ ਨਿਖੇਧੀ ਕਰਦੇ ਹਾਂ। ਦਸ ਤਰੀਕ ਨੂੰ ਦੇਖੋ ਸਟੇਜ ਦੇ ਉੱਤੇ ਪੰਜਾਬ ਸਰਕਾਰ ਦਾ ਨੁਮਾਇੰਦਾ ਇੱਥੇ ਆਉਂਦਾ ਹੈ ਤੇ ਉਹ ਬੋਲਦੇ ਨੇ ਵੀ ਅਸੀਂ ਤੁਹਾਡੇ ਨਾਲ ਆ, ਹੈ ਨਾ, ਸੈਨੇਟ ਦੇ ਇਲੈਕਸ਼ਨ ਦੇ ਕਰਾ ਅਸੀਂ ਵੀ ਕਰਾ ਕੇ ਰਹਾਂਗੇ, ਸੰਘਰਸ਼ ਵਿੱਚ ਸ਼ਾਮਲ ਹਾਂ। ਉੱਥੇ ਹੀ ਪੰਜ ਸੌ ਮੀਟਰ ਦਾ ਫਾਸਲਾ ਵੀ ਨਹੀਂ ਹੈਗਾ, ਇੱਥੇ ਇੱਕ ਨੰਬਰ ਗੇਟ ਹੈ, ਉੱਥੇ ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਦੀ ਐਂਟੀ ਰਾਈਟ ਪੁਲਿਸ ਵੱਲੋਂ ਲੋਕਾਂ ਦੇ ਉੱਤੇ ਬਰਪਰ ਲਾਠੀਚਾਰਜ ਹੁੰਦਾ। ਪੰਜਾਬ ਪੁਲਿਸ ਹੈ ਉਹ ਚੰਡੀਗੜ੍ਹ ਪੁਲਿਸ ਦੇ ਨਾਲ ਦੋ ਬੱਸਾਂ ਭਰ ਕੇ ਲੋਕਾਂ ਨੂੰ ਤੁੰਨ ਤੁੰਨ ਕੇ ਬੱਸਾਂ 'ਚ ਲੈ ਕੇ ਜਾਂਦੇ ਨੇ ਜੇਲ੍ਹ ਦੇ ਵੱਲ। ਉੱਥੇ ਹੀ ਮੋਹਾਲੀ ਛੇ ਫੇਜ਼ ਦੇ ਵਿੱਚ ਵੀ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਤੇ ਤੇ ਵਿਦਿਆਰਥੀ ਜਥੇਬੰਦੀਆਂ ਦੇ ਉੱਤੇ ਲਾਠੀਚਾਰਜ ਕੀਤਾ ਜਾਂਦਾ ਵੀ ਉਹ ਪੰਜਾਬ ਪੁਲਿਸ ਨੂੰ ਹੁਣ ਕੋਈ ਸੁਪਨਾ ਤਾਂ ਆਇਆ ਨਹੀਂ ਹੈ ਨਾ, ਕੋਈ ਨਿਰਦੇਸ਼ ਆਇਆ ਹੋਊਗਾ। ਅੱਜ ਯੂਨੀਵਰਸਿਟੀ ਦਾ ਇਹ ਹਾਲ ਹੋਇਆ ਤਾਂ ਸਿਰਫ ਇੱਕ ਪਾਰਟੀ ਕਰਕੇ ਨਹੀਂ ਹੋਇਆ, ਪਿਛਲੀਆਂ ਸਾਰੀਆਂ ਸਰਕਾਰਾਂ ਨੇ ਇਹ ਕੀਤਾ, ਉਹ ਸਾਰੇ ਜ਼ਿੰਮੇਵਾਰ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਪੀਯੂ ਮੋਰਚੇ ਤੇ ਇਸ ਟਾਈਮ ਮੌਜੂਦ ਹਾਂ ਤੇ ਸਾਡੇ ਨਾਲ ਪੀਐਸਯੂ ਲਲਕਾਰ ਤੋਂ ਸਾਰਾ ਨੇ। ਤੁਸੀਂ ਸੋਸ਼ਲ ਮੀਡੀਆ ਤੇ ਇਹਨਾਂ ਦੀਆਂ ਵੀਡੀਓਜ਼ ਵੀ ਦੇਖਿਆ ਹੋਇਆ ਹੋਣੀਆਂ, ਕਿਹਾ ਜਾ ਰਿਹਾ ਕਿ ਪੰਜਾਬ ਦੀ ਸ਼ੇਰਨੀ ਧੀ ਆ। ਇਹਨਾਂ ਨੇ ਜਦੋਂ ਅਸੀਂ ਕੰਗ ਹੋਣੀ ਤੇ ਮੀਤ ਹੇਅਰ ਆਉਂਦੇ ਨੇ, ਉਹਦੇ ਸਵਾਲ ਜਵਾਬ ਵੀ ਉਹਨਾਂ ਨਾਲ ਕੀਤੇ ਨੇ, ਤਿੱਖੇ ਸਵਾਲ ਜਵਾਬ ਹੋਏ ਨੇ, ਜਿਹਦੇ 'ਚ ਹਾਲਾਂਕਿ ਅਸੀਂ ਪਹਿਲਾਂ ਗੱਲ ਕਰੀਏ ਕਿ ਜਿਹੜੀ ਚੀਜ਼ਾਂ ਵਾਪਰਦੀਆਂ ਨੇ, ਹੁਣ ਵੀ ਪੰਜਾਬ ਪੁਲਿਸ ਨੇ ਉੱਥੇ ਤਸ਼ੱਦਦ ਕੀਤਾ। ਹਾਲਾਂਕਿ ਇਸ ਮਸਲੇ ਤੇ ਵੀ ਕੰਗ ਹੋਣਾ ਤੋਂ ਹੁਣ ਜਵਾਬ ਜਿਹੜੇ ਮੰਗਣੇ ਲੱਗਦੇ ਨੇ, ਵੀ ਸਾਨੂੰ ਲੱਗਦਾ ਵੀ ਮੰਗਣੇ ਚਾਹੀਦੇ ਨੇ। ਸਾਰਾ ਪਿਛਲੇ ਦਿਨਾਂ ਦੇ ਵਿੱਚ ਪੀਯੂ ਦੇ ਵਿੱਚ ਉਰੇ ਕੰਗ ਹੋਣੀ ਆਉਂਦੇ ਨੇ, ਮੀਤ ਹੇਅਰ ਆਉਂਦੇ ਨੇ, ਹੋਰ ਇਹਨਾਂ ਦੇ ਐਮਪੀ ਐਮਐਲਏ ਆਉਂਦੇ ਨੇ ਮੌਜੂਦਾ, ਤੇ ਉਹ ਇਹ ਕਹਿ ਦਿੰਦੇ ਨੇ ਕਿ ਜਦੋਂ ਅਸੀਂ ਉਰੇ ਆਉਂਦੇ ਹਾਂ, ਜਿਹੜੀ ਸਾਡੀ ਪਦਵੀ ਆ ਅਸੀਂ ਬਾਹਰ ਛੱਡ ਕੇ ਆਉਂਦੇ ਹਾਂ। ਤੁਹਾਨੂੰ ਲੱਗਦਾ ਕਿ ਇਹ ਚੀਜ਼ਾਂ ਹੋ ਸਕਦੀਆਂ ਨੇ ਵੀ ਇਹ ਕੋਈ ਕੱਪੜੇ ਤਾਂ ਹੈ ਨਹੀਂ ਕਿ ਅਸੀਂ ਬਾਹਰ ਲਾ ਕੇ ਆ ਜਾਈਏ? ਵੀ ਇਸ ਤਰ੍ਹਾਂ ਦੇ ਨਜ਼ਰੀਏ ਨੂੰ ਕਿਵੇਂ ਦੇਖਦੇ ਹੋ ਵੀ ਉਹ ਸਮਰਥਨ ਵੀ ਕਰ ਰਹੇ ਨੇ ਤੇ ਇੱਧਰ ਉਹਨਾਂ ਦੀ ਪੁਲਿਸ ਤੁਹਾਡੇ ਤੇ ਲਾਠੀਚਾਰਜ ਵੀ ਕਰ ਰਹੀ ਹੈ?
ਹੂੰ ਬਿਲਕੁਲ। ਦੇਖੋ, ਅਸੀਂ ਜਦੋਂ ਲਾਠੀਚਾਰਜ ਹੋਇਆ ਦਸ ਤਰੀਕ ਨੂੰ, ਇੱਕ ਵਾਰੀ ਮੈਂ ਦੱਸਦਾ ਦਸ ਤਰੀਕ ਨੂੰ ਕੀ ਹੋਇਆ ਸੀਗਾ। ਦਸ ਤਰੀਕ ਨੂੰ ਦੇਖੋ ਸਟੇਜ ਦੇ ਉੱਤੇ ਪੰਜਾਬ ਸਰਕਾਰ ਦਾ ਨੁਮਾਇੰਦਾ ਨੁਮਾਇੰਦਾ ਇੱਥੇ ਆਉਂਦਾ ਹੈ ਤੇ ਉਹ ਬੋਲਦੇ ਨੇ ਵੀ ਅਸੀਂ ਤੁਹਾਡੇ ਨਾਲ ਆ, ਹੈ ਨਾ, ਸੈਨੇਟ ਦੇ ਇਲੈਕਸ਼ਨ ਦੇ ਕਰਾ ਅਸੀਂ ਵੀ ਕਰਾ ਕੇ ਰਹਾਂਗੇ, ਸੰਘਰਸ਼ ਵਿੱਚ ਸ਼ਾਮਲ ਹਾਂ। ਉੱਥੇ ਹੀ ਪੰਜ ਸੌ ਮੀਟਰ ਦਾ ਫਾਸਲਾ ਵੀ ਨਹੀਂ ਹੈਗਾ, ਇੱਥੇ ਇੱਕ ਨੰਬਰ ਗੇਟ ਹੈ, ਉੱਥੇ ਪੰਜਾਬ ਪੁਲਿਸ ਵੱਲੋਂ ਤੇ ਪੰਜਾਬ ਦੀ ਐਂਟੀ ਰਾਈਟ ਪੁਲਿਸ ਵੱਲੋਂ ਲੋਕਾਂ ਦੇ ਉੱਤੇ ਬਰਪਰ ਲਾਠੀਚਾਰਜ ਹੁੰਦਾ। ਪੰਜਾਬ ਸਰਕਾਰ ਜਿਹੜੀ ਪੰਜਾਬ ਪੁਲਿਸ ਹੈ ਉਹ ਚੰਡੀਗੜ੍ਹ ਪੁਲਿਸ ਦੇ ਨਾਲ ਦੋ ਬੱਸਾਂ ਭਰ ਕੇ ਲੋਕਾਂ ਨੂੰ ਤੁੰਨ ਤੁੰਨ ਕੇ ਬੱਸਾਂ 'ਚ ਲੈ ਕੇ ਜਾਂਦੇ ਨੇ ਜੇਲ੍ਹ ਦੇ ਵੱਲ। ਉੱਥੇ ਹੀ ਮੋਹਾਲੀ ਛੇ ਫੇਜ਼ ਦੇ ਉੱਤੇ ਦੇ ਵਿੱਚ ਵੀ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਤੇ ਤੇ ਵਿਦਿਆਰਥੀ ਜਥੇਬੰਦੀਆਂ ਦੇ ਉੱਤੇ ਲਾਠੀਚਾਰਜ ਕੀਤਾ ਜਾਂਦਾ ਉਹ ਹਾਂਜੀ ਉਹ ਪੰਜਾਬ ਪੁਲਿਸ ਵੱਲੋਂ ਹੁੰਦਾ। ਤੇ ਇਸ ਕਰਕੇ ਅਸੀਂ ਅਗਲੇ ਦਿਨ ਹੀ ਜਿਹੜੀ ਮੋਰਚੇ ਵੱਲੋਂ ਇੱਕ ਸਟੇਟਮੈਂਟ ਵੀ ਜਾਰੀ ਕੀਤੀ ਸੀਗੀ ਵੀ ਅਸੀਂ ਪੰਜਾਬ ਪੁਲਿਸ ਦੀ ਸਖਤ ਨਿਖੇਧੀ ਕਰਦੇ ਹਾਂ ਤੇ ਪੰਜਾਬ ਸਰਕਾਰ ਨੂੰ ਇਹ ਸਵਾਲ ਹੈਗਾ ਵੀ ਉਹ ਅੱਜ ਕਿਸ ਪਾਸੇ ਖੜੇ ਨੇ, ਵੀ ਉਹ ਪੰਜਾਬ ਪੁਲਿਸ ਨੂੰ ਹੁਣ ਕੋਈ ਸੁਪਨਾ ਤਾਂ ਆਇਆ ਨਹੀਂ ਹੈ ਨਾ, ਕੋਈ ਨਿਰਦੇਸ਼ ਆਇਆ ਹੋਊਗਾ। ਤੇ ਅੱਜ ਪੰਜਾਬ ਸਰਕਾਰ ਮਤਲਬ ਪੰਜਾਬ ਸਰਕਾਰ ਨੂੰ ਸਗੋਂ ਇਹ ਰੋਲ ਪਲੇ ਕਰਨਾ ਚਾਹੀਦਾ ਵੀ ਉਹ ਪੁਲਿਸ ਦਾ ਇਸਤੇਮਾਲ ਕਰਕੇ ਜੇ ਚੰਡੀਗੜ੍ਹ ਪੁਲਿਸ ਨੇ ਕਿਤੇ ਬੈਰੀਕੇਡਿੰਗ ਕੀਤੀ ਹੈ, ਲੋਕਾਂ ਨੂੰ ਉਹਨਾਂ ਦੇ ਲਾਠੀਚਾਰਜ ਤੋਂ ਬਚਾਏ।
ਤੁਸੀਂ ਇਹੋ ਜਿਹਾ ਕੋਈ ਰੋਲ ਪਲੇ ਕਰੋ, ਤੁਸੀਂ ਕੋਈ ਇਹੋ ਜਿਹਾ ਰੋਲ ਪਲੇ ਕਰੋ ਵੀ ਤੁਸੀਂ ਸਾਨੂੰ ਆਉਣ ਤੋਂ ਰੋਕੋ ਤਾਂ ਨਾ ਇੱਥੇ। ਇਹ ਸਵਾਲ ਅੱਜ ਹਜੇ ਵੀ ਹੈਗਾ ਉਹਨਾਂ ਨੂੰ ਵੀ ਉਹ ਇੱਥੇ ਕੀ ਰੋਲ ਪਲੇ ਕਰਦੇ ਨੇ। ਦੇਖੋ, ਅਜਿਹਾ ਨਹੀਂ ਹੋ ਸਕਦਾ ਵੀ ਸਰ ਤੁਸੀਂ ਸਰਕਾਰ ਦੇ ਨੁਮਾਇੰਦੇ ਹੋ, ਤੁਸੀਂ ਅਹੁਦੇਦਾਰ ਹੋ ਸਰਕਾਰ ਦੇ ਵਿੱਚ, ਤੇ ਤੁਸੀਂ ਐਂ ਕਹੋ ਵੀ ਇੱਥੇ ਆ ਕੇ ਅਸੀਂ ਅਹੁਦੇਦਾਰ ਨਹੀਂ ਰਹਿੰਦੇ।
ਜਦੋਂ ਉਸ ਤੋਂ ਬਾਅਦ ਵੀ ਦਸ ਦੀ ਕਾਲ ਤੋਂ ਬਾਅਦ ਵੀ ਜਦੋਂ ਲਾਠੀ ਚਾਰਜ ਹੁੰਦਾ, ਕੰਗ ਉਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਇਹ ਕਹਿ ਦਿੰਦੇ ਨੇ ਕਿ ਜਿਹੜੀ ਚੰਡੀਗੜ੍ਹ ਪੁਲਿਸ ਹੈ, ਕੇਂਦਰ ਦੀ ਪੁਲਿਸ ਕੋਲ ਬੈਰੀਕੇਡ ਘੱਟ ਗਏ ਸੀਗੇ, ਗੱਡੀਆਂ ਘੱਟ ਗਈਆਂ ਸੀ, ਮੁਲਾਜ਼ਮ ਘੱਟ ਗਏ, ਤਾਂ ਕਰਕੇ ਅਸੀਂ ਭੇਜੇ ਸੀਗੇ।
ਹੂੰ ਤੁਸੀਂ ਕਿਉਂ ਦਿੱਤੇ, ਤੁਸੀਂ ਕਿਉਂ ਦਿੱਤੇ ਫਿਰ? ਦੇਖੋ, ਇਹ ਤਾਂ ਕਿੰਨੀ ਹਾਸੋਹੀਣੀ ਗੱਲ ਹੈ ਨਾ। ਤੁਸੀਂ ਇੱਥੇ ਆ ਰਹੇ ਹੋ ਸਟੇਜ ਤੇ ਹਮਾਇਤ ਕਰਨ ਲਈ ਸੰਘਰਸ਼ ਦੇ, ਹਨਾ, ਜੋ ਸੰਘਰਸ਼ ਦੇ ਲੋਕਾਂ ਨੂੰ ਦਬਾ ਰਹੇ ਨੇ, ਤੁਸੀਂ ਉਹਨਾਂ ਦੀ ਮਦਦ ਕਰ ਰਹੇ ਹੋ। ਤਾਂ ਇਹ ਦੇਖੋ ਹੁਣ ਸਵਾਲ ਕਹਿ ਲਓ ਇਹਨੂੰ, ਹਨਾ, ਜਾਂ ਫਿਰ ਇਹ ਲੋਕਾਂ ਦੇ ਸਾਹਮਣੇ ਗੱਲਾਂ ਸਾਫ਼ ਹੋ ਜਾਣੀਆਂ ਹੁਣ, ਇਹਨੂੰ ਇਹਨੂੰ ਉਵੇਂ ਕਹਿ ਲਈਏ ਆਪਾਂ।
ਪਰ ਲਗਾਤਾਰ ਓਪੋਜੀਸ਼ਨ ਦੇ ਲੀਡਰ ਵੀ ਇੱਥੇ ਆ ਰਹੇ ਨੇ ਸਾਰਾ, ਹਨਾ, ਉਹਦੇ 'ਚ ਵੀ ਇਹ ਗੱਲ ਤਾਂ ਹੈਗੀ ਕਿ ਜਦੋਂ ਉਹਨਾਂ ਦੀਆਂ ਸਰਕਾਰਾਂ ਰਹੀਆਂ ਨੇ, ਸੈਨੇਟ ਦੀਆਂ ਮੀਟਿੰਗਾਂ ਵਿੱਚ ਉਹਨਾਂ ਦੀ ਭਾਗੀਦਾਰੀ ਉਹਨਾਂ ਨੂੰ ਨਾ ਦਿਖਾਣਾ, ਉਹਨਾਂ ਨੇ ਨਾ ਸੈਨੇਟ ਦੀ ਮੀਟਿੰਗਾਂ ਦੇ ਵਿੱਚ ਹਾਜ਼ਰ ਗੈਰ ਹਾਜ਼ਰ ਰਹਿਣਾ, ਇਹ ਵੀ ਇੱਕ ਸਵਾਲ ਤਾਂ ਉਹਨਾਂ ਤੇ ਵੀ ਰਹੂਗਾ ਨਾ, ਕਿਉਂਕਿ ਆਪਦੇ ਟਾਈਮ 'ਚ ਜੇ ਸਰਕਾਰ ਰਹੀ ਆ, ਹੁਣ ਨਹੀਂ ਹੈਗੇ, ਤਾਂ ਅੱਗੇ ਕੀ ਰੋਲ ਪਲੇ ਕਰਨਗੇ ਜਦੋਂ ਸਰਕਾਰ ਆਉਂਦੀ ਹੈ, ਇਹ ਫਿਰ ਪੁਰਾਣੀਆਂ ਚੀਜ਼ਾਂ 'ਚ ਹੀ ਵੇਖਿਆ ਜਾਊਗਾ ਨਾ।
ਬਿਲਕੁਲ, ਦੇਖੋ ਗੱਲ ਇਹ ਹੈ ਵੀ ਸਰ ਸਵਾਲ ਜਿਹੜੇ ਹੁੰਦੇ ਨੇ ਉਹ ਮੌਜੂਦਾ ਸਰਕਾਰ ਨੂੰ ਕੀਤੇ ਜਾਂਦੇ ਨੇ ਵੀ ਤੁਸੀਂ ਕੀ ਕਰ ਰਹੇ ਹੋ। ਜਿਵੇਂ ਪੰਜਾਬ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਵੀ ਪਹਿਲਾ ਰਵੱਈਆ ਕੀ ਰਿਹਾ? ਦੋ ਹਜ਼ਾਰ ਬਾਈ ਦੇ ਵਿੱਚ ਵੀ ਤਾਂ ਸੈਂਟਰਲਾਈਜੇਸ਼ਨ ਹੋ ਚੱਲੀ ਸੀਗੀ, ਹੋਣੀ ਵਾਲੀ ਸੀਗੀ, ਉਦੋਂ ਉਦੋਂ ਵੀ ਇਹਨਾਂ ਨੇ ਸਾਡੇ ਉੱਤੇ ਬਹੁਤ ਹੀ ਬਰਬਰ ਲਾਠੀਚਾਰਜ ਕੀਤਾ ਸੀਗਾ। ਬਾਰਾਂ ਸੌ ਵਿਦਿਆਰਥੀ ਉੱਤੇ ਇਹਨਾਂ ਨੇ ਮੋਹਾਲੀ ਵਿੱਚ ਨੌ ਜੂਨ ਦੋ ਹਜ਼ਾਰ ਬਾਈ ਨੂੰ ਲਾਠੀਚਾਰਜ ਕੀਤਾ। ਤੇਈ ਜੂਨ ਦੋ ਹਜ਼ਾਰ ਬਾਈ ਨੂੰ ਅਸੀਂ ਸੰਗਰੂਰ ਗਏ ਸੀਗੇ ਭਾਜਪਾ ਦਫ਼ਤਰ ਘੇਰਨ ਲਈ, ਤੇ ਉੱਥੇ ਵੀ ਇਹਨਾਂ ਨੇ ਮੈਂ ਲਾਠੀਚਾਰਜ ਨਹੀਂ ਕੀਤਾ, ਉਹ ਸਥਿਤੀ ਨਹੀਂ ਬਣੀ ਬਣੀ। ਇਹਨਾਂ ਨੇ ਬਹੁਤ ਸਾਰੀ ਸੈਂਟਰਲ ਫੋਰਸ ਬੁਲਾਈ ਹੋਈ ਸੀਗੀ। ਇਹਨਾਂ ਨੇ ਸਾਡਾ ਰਾਹ ਰੋਕਣ ਦੇ ਲਈ ਦੋ ਤਿੰਨ ਟਰੱਕ ਖੜੇ ਕਰ ਦਿੱਤੇ, ਟਰੱਕਾਂ ਦੇ ਉੱਤੇ ਵੀ ਬੈਰੀਕੇਡ ਚੜ੍ਹਾਤੇ, ਵੀ ਜਿਵੇਂ ਅਸੀਂ ਕੋਈ ਉੱਡ ਕੇ ਕੁਝ ਕਰਨਾ ਹੁੰਦਾ, ਅਸੀਂ ਵੀ ਹਮਲਾ ਹਮਲਾ ਕਰਨਾ ਹੁੰਦਾ। ਅਸੀਂ ਤਾਂ ਵਿਦਿਆਰਥੀ ਝੰਡੇ ਲੈ ਕੇ, ਹਾਂਜੀ ਹਾਂਜੀ, ਅਸੀਂ ਅਸੀਂ ਝੰਡੇ ਲੈ ਕੇ ਵਿਦਿਆਰਥੀ ਮਾਰਚ ਕਰ ਰਹੇ ਸੀਗੇ ਉੱਥੇ।
ਐਮਪੀ ਇਲੈਕਸ਼ਨਾਂ ਦੇ ਦੌਰਾਨ ਉਦੋਂ
ਤੇ ਇਹ ਰਵੱਈਆ ਇਸੇ ਕਰਕੇ ਉਸ ਦਿਨ ਵੀ ਸਵਾਲ ਕੀਤੇ ਸੀਗੇ ਉਹਨਾਂ ਨੂੰ, ਇਸੇ ਕਰਕੇ ਦੇਖੋ ਅੱਜ ਵੀ ਸਵਾਲ ਹੈ। ਪਰ ਗੱਲ ਇਹ ਨਹੀਂ ਹੈਗੀ ਵੀ ਜਿਹੜੇ ਪੁਰਾਣੀਆਂ ਸਰਕਾਰਾਂ ਵਾਲੇ ਰਹੇ ਨੇ ਉਹ ਕੋਈ ਦੁੱਧ ਧੋਤੇ ਨੇ, ਜਿਹੜੀਆਂ ਉਹਨਾਂ ਦੀਆਂ ਗਲਤੀਆਂ ਨੇ ਅਸੀਂ ਉਹਨਾਂ ਬਾਰੇ ਵੀ ਗੱਲ ਕਰਾਂਗੇ। ਅਸੀਂ ਇਹੀ ਕਹਿੰਦੇ ਹਾਂ ਵੀ ਜੇ ਇਹ ਅੱਜ ਯੂਨੀਵਰਸਿਟੀ ਦਾ ਇਹ ਹਾਲ ਹੋਇਆ ਤਾਂ ਸਿਰਫ ਇੱਕ ਪਾਰਟੀ ਕਰਕੇ ਨਹੀਂ ਹੋਇਆ, ਪਿਛਲੀਆਂ ਸਾਰੀਆਂ ਸਰਕਾਰਾਂ ਨੇ ਇਹ ਕੀਤਾ, ਉਹ ਸਾਰੇ ਜ਼ਿੰਮੇਵਾਰ ਨੇ ਸੈਨੇਟ ਦੇ ਇਲੈਕਸ਼ਨ ਨੂੰ ਬਚਾਉਣ ਦੇ ਲਈ। ਸਗੋਂ ਅਸੀਂ ਕਹਿੰਦੇ ਵੀ ਉਹਨਾਂ ਨੂੰ ਜ਼ੋਰ ਲਾਉਣਾ ਚਾਹੀਦਾ ਸੀਗਾ ਵੀ ਸੈਨੇਟ ਦੇ ਵਿੱਚ ਵਿਦਿਆਰਥੀਆਂ ਦੀ ਤੇ ਅਲਮਨਾਈ ਦੀ, ਜਿਹੜੇ ਇੱਥੋਂ ਸਾਬਕਾ ਵਿਦਿਆਰਥੀ ਹੁੰਦੇ ਨੇ, ਉਹਨਾਂ ਦੀ ਨੁਮਾਇੰਦਗੀ ਹੋਰ ਵਧਾਏ। ਉਹ ਮੰਗ ਇਹਨਾਂ ਨੂੰ ਚੱਕਣੀ ਚਾਹੀਦੀ ਸੀਗੀ, ਪਰ ਇਹ ਮੀਟਿੰਗਾਂ ਵਿੱਚ ਆਏ ਨਹੀਂ ਕਦੇ।
ਸਾਰਾ ਪਿਛਲੇ ਦੌਰਾਨ ਜਦੋਂ ਤੁਸੀਂ ਐਮਪੀ ਕੰਗ ਹੋਣਾ ਦਾ ਤੇ ਮੀਤ ਹੋਣਾ ਦਾ ਵਿਰੋਧ ਕਰਦੇ ਹੋ, ਉਸ ਤੋਂ ਬਾਅਦ ਪੰਜਾਬ Panjab University Bachao Morcha ਤੁਹਾਡੇ ਲੋਕ ਆਗੂ ਵੀ ਬੈਠੇ ਹੁੰਦੇ ਨੇ, ਮਾਫੀ ਮੰਗੀ ਜਾਂਦੀ ਹੈ, ਉਸ ਘਟਨਾ ਦੀ ਨਿਖੇਧੀ ਕੀਤੀ ਜਾਂਦੀ ਹੈ ਕਿ ਉਹ ਘਟਨਾ ਸਾਡੇ ਤੋਂ ਗਲਤ ਹੋਈ। ਪਰ ਹੁਣ ਚੀਜ਼ਾਂ ਇਹ ਵਿਚਾਰਨ ਵਾਲੀਆਂ ਮੋਰਚੇ ਨੂੰ ਨਹੀਂ ਹੈਗੀਆਂ ਕਿ ਜਦੋਂ ਇਹ ਵਾਅਦੇ ਪਹਿਲਾਂ ਹੁਣ, ਹਾਲਾਂਕਿ ਅਸੀਂ ਵੀ ਕੰਗ ਉਹਨਾਂ ਨੂੰ ਉਦੋਂ ਸਵਾਲ ਕੀਤੇ ਸੀਗੇ, ਉਦੋਂ ਇਸ਼ਮੀਤ ਹੋਣੀ ਇਸ਼ਰਪ੍ਰੀਤ ਹੋਣੀ ਖੜੇ ਸੀ ਐਨ ਐਸ ਯੂ I ਦੇ, ਉਰੇ ਹੀ ਪੁੱਛਿਆ ਕੰਗ ਉਹਨਾਂ ਨੂੰ ਸਵਾਲ ਕਿਹਾ ਗਿਆ ਕਿ ਘੱਟੋ ਘੱਟ ਸਾਨੂੰ ਪੰਜਾਬ ਪੁਲਿਸ ਨਾ ਰੋਕੇ, ਇੰਨਾ ਕੁ ਅਸੀਂ ਪੰਜਾਬ ਸਰਕਾਰ ਤੋਂ ਇਸ ਵਕਤ ਚਾਹੁੰਦੇ ਹਾਂ।
ਹੂੰ
ਉਹਨਾਂ ਨੇ ਵਾਅਦਾ ਵੀ ਕੀਤਾ ਇਹ ਨਹੀਂ ਹੋਊਗਾ, ਪਰ ਹੁਣ ਉਹ ਜਿਹੜੇ ਗੱਲਾਂ ਨੇ, ਜਿਹੜੇ ਉਹ ਮੋਰਚੇ ਵੱਲੋਂ ਮਾਫੀਆਂ ਮੰਗੀਆਂ ਗਈਆਂ, ਉਹਨੇ ਇੱਕ ਇੰਪੈਕਟ ਪੋਲੀਟੀਕਲੀ ਪਾਇਆ ਇਸ ਤੇ ਵੀ, ਉਸ ਨੂੰ ਪੱਖ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਇਹ ਹੈ ਵੀ ਮਤਲਬ ਜੇ ਤੁਸੀਂ ਉਹ ਵੀਡੀਓ ਦੇਖੀ ਹੋਵੇ, ਮੋਰਚੇ ਵੱਲੋਂ ਮਾਫੀ ਨਹੀਂ ਮੰਗੀ ਗਈ।
ਮਤਲਬ ਕਿਸੇ ਮਤਲਬ ਇਹਦੇ 'ਚ ਮਾਫੀ ਇਨਵੋਲਵਡ ਹੀ ਨਹੀਂ ਹੈਗੀ, ਨਾ ਸਾਡੇ ਵੱਲੋਂ ਨਾ ਮੋਰਚੇ ਵੱਲੋਂ, ਕਿਸੇ ਵੱਲੋਂ ਵੀ। ਗੱਲ ਇਹ ਸੀਗੀ ਵੀ ਮੋਰਚੇ ਵਿੱਚ ਦੇਖੋ ਕਈ ਸਿਆਸੀ ਧਿਰਾਂ ਵੀ
ਪਰ ਨਹੀਂ, ਉਹ ਕਹਿ ਦੇਣਾ ਵੀ ਇਹ ਗਲਤ ਕਾਰਵਾਈ ਕੀਤੀ ਗਈ ਹੈ, ਸਾਡੇ ਮੋਰਚੇ ਵੱਲੋਂ ਨਹੀਂ, ਹਨਾ, ਵੀ ਇਹ ਚੀਜ਼ਾਂ ਹੋਈਆਂ, ਵੀ ਗਲਤ ਐਕਟੀਵਿਟੀ ਆਪ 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 ਦੇ ਪੰਥ ਤੋਂ ਹੋ ਗਈਆਂ।
ਉਹਦਾ ਮੈਂ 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 ਉਹਦਾ ਦੱਸ ਰਹੀ ਹਾਂ, ਮੈਂ ਮੈਂ ਦੱਸ ਰਹੀ ਹਾਂ, ਉਹ ਉਹਦਾ ਸਪਸ਼ਟੀਕਰਨ ਦਿੱਤਾ ਗਿਆ ਸੀਗਾ ਵੀ ਇਹ ਐਕਟੀਵਿਟੀ ਮੋਰਚੇ ਵੱਲੋਂ ਇਸ ਕਰਕੇ ਨਹੀਂ ਹੈਗੀ ਕਿਉਂਕਿ ਮੋਰਚੇ ਦੇ ਵਿੱਚ ਵੀ ਉਹ ਸਿਆਸੀ ਧਿਰ ਹੈਗੀ ਹੈ, ਆਮ ਆਦਮੀ ਪਾਰਟੀ ਦੀ ਜਾਂ ਹੋਰ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਅੱਜ, ਇਸ ਕਰਕੇ ਉਹ ਜਿਹੜੀ ਨੋਟੀਫਿਕੇਸ਼ਨ ਹੈ ਉਸ ਟਾਈਮ, ਇਸ ਕਰਕੇ ਸਪਸ਼ਟੀਕਰਨ ਉਹ ਉਸ ਟਾਈਮ ਜਾਰੀ ਕੀਤੀ ਗਿਆ ਕੀ ਕੀਤਾ ਗਿਆ। ਪਰ ਦੇਖੋ ਜਦੋਂ ਦਸ ਨੂੰ ਲਾਠੀਚਾਰਜ ਹੁੰਦਾ ਹੈ, ਉਹਦੇ ਤੋਂ ਬਾਅਦ ਇਹ ਇਹ ਪ੍ਰੈਸ ਨੋਟ ਵੀ ਜਾਰੀ ਕੀਤਾ ਜਾਂਦਾ ਵੀ ਜੋ ਕੁਛ ਦਸ ਨੂੰ ਹੋਇਆ ਸੀ ਨਿਖੇਧੀ ਕਰਦੇ ਹਾਂ ਉਹਦੀ, ਤੇ ਪੰਜਾਬ ਸਰਕਾਰ ਨੂੰ ਖੁੱਲ੍ਹਾ ਸਵਾਲ ਇੱਥੋਂ ਵੀ ਜਾਂਦਾ, ਪੂਰੇ ਮੋਰਚੇ ਵੱਲੋਂ ਜਾਂਦਾ। ਇਸ ਵੇਲੇ ਆਪਾਂ ਉਹ ਤੋਂ ਭੱਜ ਨਹੀਂ ਸਕਦੇ। ਦੇਖੋ ਉਦੋਂ ਇਸ ਉਦੋਂ ਇਹ ਹਾਲਤ ਸੀਗੀ ਵੀ ਉਦੋਂ ਮਾਹੌਲ ਇਹ ਸੀਗਾ, ਉਦੋਂ ਵੀ ਜਿਹੜੀ ਸਿਆਸੀ ਧਿਰ ਹੈ ਨਾ ਵੀ ਉਹਨਾਂ ਨੂੰ ਸੀਗਾ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਪਰ ਇਸ ਵੇਲੇ ਦੇਖੋ ਵੀ ਅਸੀਂ ਦੇਖ ਰਹੇ ਹਾਂ, ਅਸੀਂ ਸਵਾਗਤ ਵੀ ਕਰਦੇ ਜੇ ਕੋਈ ਆਉਣਾ ਚਾਹੁੰਦਾ ਹੈ, ਪਰ ਗਰਾਊਂਡ ਦੇ ਉੱਤੇ ਕੌਣ ਕਿੰਨਾ ਨਾਲ ਹੈਗਾ, ਕੌਣ ਨਾਲ ਨਹੀਂ ਹੈਗਾ, ਇਹ ਲੋਕਾਂ ਦੇ ਸਾਹਮਣੇ ਹੁਣ ਆ ਗਿਆ ਹੋਇਆ।
ਸਰ, ਇੱਕ ਪੈਟਰੀਆਰਕਲ ਸੋਚ ਹੈ ਸਾਡੀ ਸੁਸਾਇਟੀ, ਜੇ ਅਸੀਂ ਕਹੀਏ ਪੈਟਰੀਆਰਕਲ ਸੁਸਾਇਟੀ ਹੈ, ਕੁੜੀਆਂ ਦੀ ਭਾਗੀਦਾਰੀ ਬਹੁਤ ਅਸੀਂ ਘੱਟ ਦੇਖਦੇ ਹਾਂ ਪੋਲੀਟੀਕਲ ਆਰਗੇਨਾਈਜੇਸ਼ਨ, ਜੇ ਮੇਨ ਸਟ੍ਰੀਮ ਦੀਆਂ ਵੀ ਕਹਿ ਲਈਏ, ਚਾਹੇ ਲੈਫਟ ਦੀਆਂ ਕਹਿ ਲਈਏ, ਚਾਹੇ ਪੰਥਕ ਕਹਿ ਲਈਏ, ਸਾਰੇ ਪਾਸੇ ਇੱਕ ਕੁੜੀਆਂ ਦੀ ਪੋਲੀਟੀਕਲ ਭਾਗੀਦਾਰੀ ਘੱਟ ਦੇਖਦੀ ਹੈ। ਕੁੜੀਆਂ ਨੂੰ ਇੱਕ ਘਰੋਂ ਵੀ ਬਹੁਤ ਰੋਕਿਆ ਜਾਂਦਾ। ਤੁਹਾਡੇ ਤੇ ਕਿਹੋ ਜਿਹਾ ਪ੍ਰੈਸ਼ਰ ਰਹਿੰਦਾ ਇਸ ਸਮਿਆਂ ਦੇ ਵਿੱਚ ਜਦੋਂ ਕੁੜੀਆਂ ਇਸ ਤਰ੍ਹਾਂ ਉੱਭਰ ਕੇ ਅੱਗੇ ਇੱਕ ਲੀਡਰ ਦੇ ਤੌਰ ਤੇ ਆਉਂਦੀਆਂ?
ਦੇਖੋ ਲੋਕਾਂ ਦੇ ਮਨਾਂ ਵਿੱਚ ਇਹ ਇਹੋ ਜਿਹੇ ਸਟੀਰੀਓਟਾਈਪ, ਇਹੋ ਜਿਹੇ ਤਅੱਸਬ ਆਲਰੇਡੀ ਬਣੇ ਹੁੰਦੇ ਨੇ ਵੀ ਕੁੜੀਆਂ ਨੂੰ ਪੋਲੀਟਿਕਸ ਨਹੀਂ ਕਰਨੀ ਚਾਹੀਦੀ ਜਾਂ ਇਹਨਾਂ ਨੂੰ ਆਉਂਦੀ ਨਹੀਂ, ਇਹ ਕਰ ਨਹੀਂ ਸਕਦੀਆਂ। ਤੇ ਇਹ ਇਹ ਸੋਚ ਦਿਖਦੀ ਵੀ ਹੈ ਵੀ ਬਾਹਲਾ ਨਾ ਕਰ, ਬਾਹਲੀ ਨਾ ਬਣ, ਬਾਹਲਾ ਨਾ ਕਰੀ ਜਾ, ਬਚ ਕੇ ਰਹੀਂ, ਹੈ ਨਾ, ਇਹੋ ਜਿਹੀਆਂ ਗੱਲਾਂ। ਮਤਲਬ ਉਹ ਕਈ ਵਾਰੀ ਹੁੰਦਾ ਵੀ ਕੰਸਰਨ ਚੋਂ ਘੱਟ ਹੁੰਦੀਆਂ ਨੇ ਤੇ ਉਸ ਜਿਹੜੇ ਇੱਕ ਸਟੀਰੀਓਟਾਈਪ ਹੈ ਉਹਦੇ ਵਿੱਚ ਵੱਧ ਬੋਲਦੀ ਹੁੰਦੀ ਹੈ ਉਹ ਚੀਜ਼। ਪਰ ਅੱਜ ਜੋ ਇੱਥੇ ਮਾਹੌਲ ਹੈ ਜਾਂ ਫਿਰ ਅੱਜ ਤੁਸੀਂ ਦੇਖੋ ਵੀ ਯੂਨੀਵਰਸਿਟੀ ਦੇ ਵਿੱਚ ਵੀ ਦੇਖੋ ਕੁੜੀਆਂ ਦੀ ਵੱਧ ਗਿਣਤੀ ਹੈ ਤੇ ਪਿਛਲੇ ਸਮਿਆਂ ਦੇ ਨਾਲੋਂ ਇਸ ਧਰਨੇ ਦੇ ਵਿੱਚ ਕੁੜੀਆਂ ਦੀ ਵੱਧ ਸ਼ਮੂਲੀਅਤ ਹੈ, ਤੇ ਇਹ ਬਹੁਤ ਸ਼ਲਾਘਾਯੋਗ ਗੱਲ ਹੈ, welcome ਕਰਨ ਵਾਲੀ ਗੱਲ ਹੈ ਵੀ ਕੁੜੀਆਂ ਨੂੰ ਅੱਜ ਸਪੇਸ ਦਿੱਤੀ ਜਾ ਰਹੀ ਹੈ। ਇਹ ਇਸ ਮੋਰਚੇ ਦੇ ਵਿੱਚ ਅਸੀਂ ਕੁੜੀਆਂ ਵੀ ਡਿਊਟੀ ਬੰਨ੍ਹ ਕੇ ਇਸ ਰਾਤ ਰੁਕਦੀਆਂ ਇੱਥੇ, ਹੈ ਨਾ, ਅਸੀਂ ਅਲੱਗ-ਅਲੱਗ ਕਰਕੇ ਮਤਲਬ ਜਿਹੜਾ ਮੈਨੇਜ ਕਰਨਾ ਹੈ ਇੱਥੇ ਸਾਰਾ ਕੰਮ ਜੋ ਹੁੰਦਾ ਹੈ ਉਹ ਵੀ ਕੁੜੀਆਂ ਬਰਾਬਰ ਜ਼ਿੰਮੇਵਾਰੀ ਲੈਂਦੀਆਂ ਨੇ। ਪਰ ਦੇਖੋ ਇਹ ਸਮਾਜ ਦੀ ਦਿੱਕਤ ਹੈ, ਇਹ ਇਕੱਲੇ ਮੋਰਚੇ ਦੀ ਦਿੱਕਤ ਨਹੀਂ ਹੈਗੀ ਜਾਂ ਫਿਰ ਇੱਕ ਦੋ ਕੁੜੀਆਂ ਦੀ ਦਿੱਕਤ ਨਹੀਂ ਹੈਗੀ। ਸਮਾਜ ਦੇ ਵਿੱਚ ਜੋ ਕੁੜੀਆਂ ਨੂੰ ਪੋਲੀਟਿਕਸ ਵਿੱਚ ਸਪੇਸ ਨਹੀਂ ਦਿੱਤੀ ਜਾਂਦੀ ਜਾਂ ਫਿਰ ਇੱਕ ਇਸਤੇਮਾਲ ਕੀਤਾ ਜਾਂਦਾ ਵੀ ਸਰਪੰਚ ਕੋਈ ਹੋਰ ਤੇ ਪੰਚਾਇਤੀ ਕੋਈ ਪਿੱਛੋਂ ਹੋਰ ਕਰ ਰਿਹਾ ਹੁੰਦਾ ਹੈ ਨਾ।
ਆਮ ਆਮ ਪੰਜਾਬ ਦੇ ਵਿੱਚ ਚੱਲ ਰਿਹਾ ਵੀ ਜਦੋਂ ਰਿਜ਼ਰਵੇਸ਼ਨ ਹੁੰਦੀ ਹੈ ਔਰਤਾਂ ਵਾਲੀ ਤਾਂ ਉੱਥੇ ਬੰਦੇ ਕੰਮ ਕਰੀ ਜਾਂਦੇ।
ਮੈਂ ਉਹੀ ਗੱਲ ਕਰ ਰਹੀ ਹਾਂ, ਬਿਲਕੁਲ ਬਿਲਕੁਲ, ਪਿੱਛੋਂ ਕੋਈ ਹੋਰ ਕੰਮ ਕਰ ਰਿਹਾ ਹੁੰਦਾ, ਉਹ ਚੀਜ਼ ਅੱਜ ਹੈਗੀ ਹੈ ਸਮਾਜ ਦੇ ਵਿੱਚ ਤੇ ਉਹ ਉਹਦੀ ਦੇਖੋ ਤੁਹਾਨੂੰ ਕਿਤੇ ਨਾ ਕਿਤੇ ਰਿਫਲੈਕਸ਼ਨ ਹਰ ਥਾਂ ਦਿਖੂਗੀ, ਉਹ ਕਿਤੇ ਨਾ ਕਿਤੇ ਤੁਹਾਨੂੰ ਹਰ ਥਾਂ ਹੀ ਹੋਊਗੀ। ਮਤਲਬ ਮੈਂ ਕਹਾਂ ਵੀ ਇੱਥੇ ਨਹੀਂ ਹੋਣੀ, ਇੱਥੇ ਬਿਲਕੁਲ ਬਿਲਕੁਲ ਸਾਫ਼ ਮਾਹੌਲ ਹੈ ਨਾ, ਉਹ ਆਪਾਂ ਕਹਿ ਹੀ ਨਹੀਂ ਸਕਦੇ ਕਿਉਂਕਿ ਪੂਰੇ ਸਮਾਜ ਦਾ ਹਿੱਸਾ, ਆਪਾਂ ਵੀ ਸਮਾਜ ਦਾ ਹਿੱਸਾ ਹਾਂ। ਪਰ ਉਹ ਗੱਲ ਹੈ ਵੀ ਤੁਹਾਨੂੰ ਮਤਲਬ ਕੁੜੀਆਂ ਦੇ ਹਿੱਸੇ ਇੱਕ ਅਲੱਗ ਸਟਰਗਲ ਆਉਂਦੀ ਹੈ, ਇੱਕ ਐਕਸਟਰਾ ਸੰਘਰਸ਼ ਤੁਹਾਡੇ ਹਿੱਸੇ ਆ ਜਾਂਦਾ, ਪਰ ਉਹਦੇ ਨਾਲ ਤੁਸੀਂ ਵੱਧ ਅਸਰਟਿਵ ਵੀ ਬਣਦੇ ਹੋ, ਤੁਸੀਂ ਆਪਣੀ ਗੱਲ ਵੱਧ ਧੜੱਲੇ ਨਾਲ ਕਹਿ ਲਓ ਵੀ ਕਹਿਣੀ ਸਿੱਖਦੇ ਵੀ ਹੋ, ਵੀ ਤੁਸੀਂ ਵੱਧ ਕੌਨਫੀਡੈਂਟ ਹੁੰਦੇ ਹੋ, ਵੀ ਤੁਸੀਂ ਜਦੋਂ ਸਹੀ ਹੋ ਤੁਸੀਂ ਸਹੀ ਹੋ।
ਇੱਕ ਹੋਰ ਸਟੀਰੀਓ ਵੀ ਚੀਜ਼ਾਂ ਵਾਪਰਦੀਆਂ ਨੇ, ਅਸੀਂ ਕਿ ਵੀ ਜਿਹੜਾ ਕਾਮਰੇਡ ਵਰਸਸ ਸਿੱਖ ਵਾਲਾ ਉਰੇ ਚੱਲਦਾ ਹੈ, ਉਹ ਚੀਜ਼ਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੇਂ ਦੇ ਵਿੱਚ ਵਾਪਰ ਰਹੀਆਂ ਨੇ ਕਿ ਸਿੱਖ ਵਰਸਸ ਕਾਮਰੇਡ ਵਾਲੇ ਉਰੇ ਮਾਹੌਲ ਰਹਿ ਰਹੇ ਨੇ, ਉਰੇ ਇਹ ਚੀਜ਼ਾਂ ਵਾਪਰਦੀਆਂ ਨੇ।
ਹੂੰ
ਇਹ ਵੀ ਸੋਸ਼ਲ ਮੀਡੀਆ ਦੇ ਇੱਕ ਵਾਇਰਲ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਅਸੀਂ ਕਿ ਕਮੈਂਟ ਕੀਤੇ ਜਾ ਰਹੇ ਨੇ, ਉਸ ਚੀਜ਼ਾਂ ਨੂੰ ਕਿਵੇਂ ਦੇਖਦੇ?
ਦੇਖੋ, ਇੱਥੇ ਇਹੋ ਜਿਹਾ ਮੋਰਚੇ 'ਚ ਤਾਂ ਕੋਈ ਮਾਹੌਲ ਨਹੀਂ ਹੈਗਾ ਇਹੋ ਜਿਹਾ, ਤੇ ਮੋਰਚੇ 'ਚ ਮਤਲਬ ਅਸੀਂ ਤਾਂ ਕਾਮਰੇਡ, ਮਤਲਬ ਅਸ ਮੈਂ ਤਾਂ ਨਹੀਂ ਕਹਿ ਰਹੀ ਪੀਐਸਯੂ ਲਲਕਾਰ ਵੀ ਕੋਈ ਅਸੀਂ ਕਿਹਾ ਹੋਵੇ ਕਦੇ ਵੀ ਅਸੀਂ ਕਾਮਰੇਡ ਜਾਂ ਕੁਛ। ਦੇਖੋ, ਲੋਕ ਟੈਗ ਲਾ ਦਿੰਦੇ ਆ ਅਕਸਰ ਲੋਕਾਂ ਕੋਲ ਕਈ ਵਾਰੀ।
ਨਹੀਂ, ਪਰ ਤੁਸੀਂ ਲੈਫਟਿਸਟ ਤੱਕ ਹੋਣੇ ਹੋ ਨਾ, ਖੱਬੇ ਪੱਖੀ ਧਿਰ ਕਹਾਉਂਦੇ ਹੋ, ਮਾਰਕਸਿਜ਼ਮ ਨੂੰ ਲੈ ਕੇ ਚੱਲਦੇ ਹੋ, ਪੰਜਾਬ ਦੇ ਵਿੱਚ ਉਹਨਾਂ ਨੂੰ ਕਾਮਰੇਡ ਕਿਹਾ ਜਾਂਦਾ।
ਨਹੀਂ, ਮਾਰਕਸਿਜ਼ਮ ਨੂੰ ਪੀਐਸਯੂ ਲਲਕਾਰ ਮਾਰਕਸਿਜ਼ਮ ਨੂੰ ਲੈ ਕੇ ਨਹੀਂ ਚੱਲਦੀ। ਸਾਡਾ ਐਲਾਨਨਾਮਾ ਹੈਗਾ ਤੇ ਉਹਦੇ ਵਿੱਚ ਕੋਈ ਮਾਰਕਸਿਜ਼ਮ ਜਾਂ ਦੀ ਕੋਈ ਵਿਚਾਰਧਾਰਾ ਨਹੀਂ ਹੈਗੀ। ਅਸੀਂ ਜੋ ਕਹਿੰਦੇ ਆ, ਅਸੀਂ ਸਾਡਾ ਜਿਹੜਾ ਐਲਾਨਨਾਮਾ ਤੁਸੀਂ ਪੜ੍ਹ ਸਕਦੇ ਹੋ, ਆਪਣਾ ਮੈਨੀਫੈਸਟੋ, ਉਹਦੇ ਵਿੱਚ ਕੀ ਕੁਝ ਲਿਖਿਆ ਹੋਇਆ। ਅਸੀਂ ਸਰਮਾਏਦਾਰੀ ਨੂੰ ਸਹੀ ਨਹੀਂ ਮੰਨਦੇ, ਪਰ ਅਸੀਂ ਕੋਈ ਆਈਡੀਓਲੋਜੀਕਲ ਜਥੇਬੰਦੀ ਨਹੀਂ ਆ, ਅਸੀਂ ਕੋਈ ਅਸੀਂ ਇੱਕ ਪ੍ਰੋਗਰਾਮ ਬੇਸਡ ਜਥੇਬੰਦੀ ਹਾਂ। ਤੇ ਜਿਹੜੀ ਇਹੋ ਜਿਹੀਆਂ ਗੱਲਾਂ ਨੇ ਵੀ ਇਹ ਵਰਸਸ ਇਹ ਹੋ ਗਿਆ, ਉਹ ਵਰਸਸ ਇਹ ਹੋ ਗਿਆ, ਦੇਖੋ ਅਸਲ ਵਿੱਚ ਕੀ ਹੁੰਦਾ ਵੀ ਜਦੋਂ ਇੱਕ ਮੋਰਚਾ ਚੱਲਦਾ ਤੇ ਮੋਰਚਾ ਸਫਲ ਜਾ ਰਿਹਾ ਹੁੰਦਾ, ਉਹਦੇ ਵਿੱਚ ਫੁੱਟ ਪਾਉਣ ਦੀਆਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਤੇ ਇਹ ਸੁਚੇਤਨ ਤੌਰ ਤੇ ਕੀਤੀਆਂ ਜਾਂਦੀਆਂ ਨੇ, ਇਹ ਅਚੇਤਨ ਨਹੀਂ ਹੁੰਦੀਆਂ। ਜਾਣ ਬੁੱਝ ਕੇ ਦੇਖੋ ਅਥਾਰਟੀ ਵੱਲੋਂ ਵੀ ਇਹ ਕੁਛ ਕੀਤਾ ਜਾਂਦਾ, ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਫੋਰਸਸ ਹੁੰਦੀਆਂ ਨੇ, I T cell ਵੀ ਹੁੰਦੇ ਨੇ, ਹੈ ਨਾ, ਵੀ ਭਾਜਪਾ ਆਰਐਸਐਸ ਦੇ ਵੀ, ਜੋ ਜ਼ੋਰ ਦਿੰਦੇ ਨੇ ਵੀ ਇਹਨਾਂ ਵਿੱਚ ਫੁੱਟ ਪਾਈ ਜਾਵੇ, ਲੋਕਾਂ ਵਿੱਚ ਦਫਾੜ ਕ੍ਰੀਏਟ ਕੀਤੀ ਜਾਵੇ ਜਾਂ ਫਿਰ ਇਹ ਨੈਰੇਟਿਵ ਹੀ ਕ੍ਰੀਏਟ ਕਰ ਦਿਓ ਵੀ ਇਹ ਤਾਂ ਜੀ ਵੰਡੇ ਹੋਏ ਨੇ, ਆਪਸ ਵਿੱਚ ਇਕੱਠੇ ਨਹੀਂ ਹੈਗੇ। ਉਹ ਇਸ ਕਰਕੇ ਹੁੰਦਾ ਵੀ ਇਹਨਾਂ ਨੂੰ ਡਰ ਹੁੰਦਾ ਵੀ ਜਿਸ ਤਰੀ ਜਿਸ ਤਰੀਕੇ ਦੇ ਨਾਲ ਚੀਜ਼ਾਂ ਅੱਗੇ ਲੰਘ ਰਹੀਆਂ, ਅੱਗੇ ਵਧ ਰਹੀਆਂ ਨੇ, ਜਿਸ ਦਿਸ਼ਾ ਵਿੱਚ ਇਹ ਮੋਰਚਾ ਅੱਗੇ ਜਾ ਰਿਹਾ ਹੈ, ਉਹ ਸਰਕਾਰ ਲਈ ਖਤਰਨਾਕ ਹੈ। ਕਿਉਂਕਿ ਦਸ ਤਰੀਕ ਨੂੰ ਦੇਖੋ, ਦਸ ਤਰੀਕ ਨੂੰ ਜੋ ਕੁਝ ਹੋਇਆ ਉਹਦੇ ਨਾਲ ਸਰਕਾਰ ਦੀਆਂ ਕੁਰਸੀਆਂ ਕੰਬੀਆਂ ਨੇ। ਇਹਦੇ ਕਰਕੇ ਉਹ ਚਾਹੁੰਦੇ ਨੇ ਵੀ ਉਹ ਤੋਂ ਪਹਿਲਾਂ ਹੀ ਕੁਝ ਹੋ ਜੇ ਤੇ ਅਗਲੀ ਕਾਲ ਜਿਹੜੀ ਅਸੀਂ ਦੇਣ ਲੱਗੇ ਹਾਂ ਹੋਰ ਤਿੱਖੀ ਹੋਊਗੀ, ਉਹ ਨਾ ਹੋਵੇ।
ਇਹ ਅਗਲੀ ਕਾਲ ਤੇ ਗੱਲ ਕਰਨੀ ਅਖੀਰਲਾ ਸਵਾਲ ਹੀ ਸੀ। ਅਗਲੀ ਕਾਲ, ਕਿਉਂਕਿ ਦਸ ਤਰੀਕ ਵਾਲਾ ਅਸੀਂ ਕਹੀਏ ਵੀ ਅਸੀਂ ਵੀ ਪੰਜਾਬ ਯੂਨੀਵਰਸਿਟੀ ਵਿੱਚ ਹਿਸਟੋਰੀਕਲੀ ਪ੍ਰੋਟੈਸਟ ਦੇਖਿਆ ਵੀ ਇਦਾਂ ਦਾ ਨਹੀਂ ਹੋਇਆ।
ਹੂੰ ਹੂੰ
ਇੱਕ ਲੰਮੇ ਸਮੇਂ ਤੋਂ ਨਾ ਤਾਂ ਕਿਸਾਨ, ਨਾ ਮਜ਼ਦੂਰ, ਨਾ ਵਿਦਿਆਰਥੀ, ਕਿਸੇ ਨੂੰ ਵੀ ਪੰਜਾਬ ਤੋਂ ਚੰਡੀਗੜ੍ਹ ਐਂਟਰ ਨਹੀਂ ਹੋਣ ਦਿੱਤਾ ਜਾਂਦਾ ਹੁੰਦਾ ਸੀ, ਪਰ ਐਤਕੀ ਉਹੀ ਸਾਰੀ ਰੋਕਾਂ ਤੋੜ ਕੇ ਨੌਜਵਾਨ, ਬਜ਼ੁਰਗ ਸਾਰੇ ਪਹੁੰਚਦੇ ਨੇ।
ਹੂੰ
ਤੇ ਅੱਗੇ ਦੀ ਜਿਹੜੀ ਕਾਲ ਹੋਊਗੀ ਉਹ ਕਿਵੇਂ ਪ੍ਰਭਾਵਿਤ ਕਰੂਗੀ?
ਹੂੰ
ਕਿਉਂਕਿ ਦਸ ਦੀ ਕਾਲ ਵੱਡੀ ਸੀ, ਪਰ ਉਸ ਤੋਂ ਇੱਕ ਇੰਪੈਕਟ ਜੇ ਹਾਲਾਂਕਿ ਕੋਈ ਪਿਆ ਹੋਵੇ ਤੁਹਾਨੂੰ ਪਤਾ, ਤੁਹਾਨੂੰ ਦੱਸ ਸਕਦੇ ਹੋ, ਪਰ ਉਹ ਜਿਹੜਾ ਨੋਟੀਫਿਕੇਸ਼ਨ ਹੈ, ਜਿਹੜੀ ਕਿ ਤੁਸੀਂ ਗੱਲ ਕਰ ਰਹੇ ਹੋ ਵੀ ਜਿਹੜਾ ਆਰਡਰ ਨਿਕਲਣੇ ਚਾਹੀਦੇ ਨੇ, ਸੈਨੇਟ ਦੀਆਂ ਚੋਣਾਂ ਦੇ ਸ਼ਡਿਊਲ ਜਾਰੀ ਹੋਣੇ ਚਾਹੀਦੇ ਨੇ, ਉਹ ਪਰ ਉਸ ਚੀਜ਼ਾਂ ਤੋਂ ਬਾਅਦ ਨਹੀਂ ਹੋਏ ਦਸ ਤਰੀਕ ਤੋਂ ਬਾਅਦ। ਅਗਲੀ ਕਾਲ ਕਿਹੇ ਜਿਹੀ ਹੋਊਗੀ, ਕਿਸ ਤਰ੍ਹਾਂ ਪ੍ਰੈਸ਼ਰ ਪਾਇਆ ਜਾ ਸਕਦਾ?
ਹੂੰ ਦੇਖੋ, ਪਹਿਲੀ ਚੀਜ਼ ਤਾਂ ਅਠਾਰਾਂ ਨੂੰ ਯੂਨੀਵਰਸਿਟੀ 'ਚ ਪੇਪਰ ਸ਼ੁਰੂ ਨੇ ਤੇ ਅਸੀਂ ਇਹ ਕਾਲ ਦਿੱਤੀ ਵੀ ਪੇਪਰ ਜਿਹੜੇ ਨੇ ਉਹ ਉਹ ਬਾਇਕਾਟ ਕੀਤੇ ਜਾਣ, ਪੇਪਰ ਇਸ ਯੂਨੀਵਰਸਿਟੀ ਵਿੱਚ ਨਹੀਂ ਹੋਣਗੇ। ਇਹ ਉਹਨੂੰ ਛੱਡ ਕੇ, ਗੋਲਡਨ ਚਾਂਸ ਤੇ ਮੈਡੀਕਲ ਵਾਲੇ ਕੇਸਿਸ ਨੂੰ ਛੱਡ ਕੇ ਅਸੀਂ ਬਾਕੀ ਇਹ ਕਲੈਰੀਫਾਈ ਕਰ ਦਈਏ ਵੀ ਬਾਕੀ ਪੇਪਰ ਨੇ ਜਿਹੜੇ ਉਹ ਨਹੀਂ ਹੋਣ ਦੇਵਾਂਗੇ। ਇਹਦੇ ਨਾਲ ਨਾਲ ਅਸੀਂ ਵੀਹ ਤਰੀਕ ਨੂੰ ਇੱਕ ਮੀਟਿੰਗ ਸੱਦੀ ਹੈ। ਜਿਵੇਂ ਅਸੀਂ ਪਹਿਲਾਂ ਸੱਤ ਤਰੀਕ ਨੂੰ ਮੀਟਿੰਗ ਰੱਖੀ ਸੀਗੀ, ਸਾਰੀ ਜਥੇਬੰਦੀਆਂ ਦੇ ਨਾਲ ਉਹ ਆਈਆਂ, ਗੱਲਬਾਤ ਕੀਤੀ ਤੇ ਫਿਰ ਦਸ ਨੂੰ ਕਾਲ ਦਿੱਤੀ। ਉਵੇਂ ਵੀਹ ਤਰੀਕ ਨੂੰ ਇੱਕ ਹੋਰ ਮੀਟਿੰਗ ਰੱਖੀ ਹੋਈ ਹੈ, ਉਸ ਤਰ੍ਹਾਂ ਦੀ ਹੀ ਮੀਟਿੰਗ ਹੈ। ਉਹ ਪਿਛਲੇ ਵਾਰ ਨਾਲੋਂ ਵੱਧ ਜਥੇਬੰਦੀਆਂ ਇਸ ਵਾਰੀ ਸ਼ਾਮਲ ਹੋਣਗੀਆਂ ਇਸ ਮੀਟਿੰਗ ਦੇ ਵਿੱਚ ਤੇ ਉਹਦੇ ਲਈ ਅਸੀਂ ਮਿਲ ਕੇ ਅਗਲੀ ਕਾਲ ਦਾ ਜਿਹੜਾ ਸੱਦਾ ਦੇਵਾਂਗੇ ਉਹ ਜਲਦ ਤੁਹਾਡੇ ਨਾਲ ਸਾਂਝਾ ਕਰਾਂਗੇ। ਅਗਲੀ ਕਾਲ ਦਸ ਤਰੀਕ ਤੋਂ ਵੀ ਵੱਧ ਤਿੱਖੀ ਕਾਲ ਹੋਊਗੀ ਤੇ ਉਹ ਕਾਲ ਯੂਨੀਵਰਸਿਟੀ ਤੋਂ ਬਾਹਰ ਦੀ ਕਾਲ ਹੋਊਗੀ। ਇਹ ਇਹਨਾਂ ਨੂੰ ਦੱਸ ਸਕਦੇ ਹਾਂ ਹੁਣ।
ਸ਼ੁਕਰੀਆ ਸਾਰਾ।
ਇਹ ਸੀ ਸਾਡੇ ਨਾਲ ਸਾਰਾ ਪੀਐਸਯੂ ਲਲਕਾਰ ਤੋਂ, ਜਿਨ੍ਹਾਂ ਨੇ ਇਸ ਸਮੇਂ ਮੋਰਚੇ ਦੀ ਕੀ ਸਥਿਤੀ ਹੈ, ਕੀ ਅਗਲੀਆਂ ਕਾਲਾਂ ਹੋਣਗੀਆਂ, ਪਿਛਲੇ ਧਰਨੇ 'ਚ ਦਸ ਤਰੀਕ ਦੀ ਕਾਲ ਨੇ ਕੀ ਇੰਪੈਕਟ ਪਾਇਆ, ਕੀ ਹੁਣ ਤੱਕ ਦੀਆਂ ਪ੍ਰੋਗਰੈਸ ਨੇ, ਸਾਰਾ ਕੋਈ ਗੱਲਬਾਤ ਕੀਤੀ। ਜਿਹੜੇ ਸਟੀਰੀਓ ਪੰਜਾਬ ਦੇ ਜਾਂ ਹੋਰ ਕੁੱਲ ਦੁਨੀਆ ਦੇ ਵਿੱਚ ਬਣੇ ਹੋਏ ਨੇ ਕੁੜੀਆਂ ਪ੍ਰਤੀ ਕਿ ਪੋਲਿਟਿਕਸ ਨਹੀਂ ਕਰ ਸਕਦੀਆਂ, ਉਸ ਚੀਜ਼ਾਂ ਨੂੰ ਇਹੋ ਜਿਹੀਆਂ ਕੁੜੀਆਂ ਅਸੀਂ ਕਹਿੰਦੇ ਹਾਂ ਵੀ ਤੋੜਦੀਆਂ ਵੀ ਦਿਖਦੀਆਂ ਨੇ। ਸੋ ਇਹ ਚੀਜ਼ਾਂ ਵਾਪਰਦੀਆਂ ਰਹਿਣਗੀਆਂ। ਬਾਕੀ ਦੇ ਅਪਡੇਟਸ ਦੇ ਲਈ ਸਾਡੇ ਨਾਲ ਜੁੜੇ ਰਹੋ। ਮੈਂ ਵਿਕਰਮ ਸਿੰਘ ਬਾਗੀ, ਕੈਮਰਾਮੈਨ ਸਤਵਿੰਦਰ ਦੇ ਨਾਲ।